ਰੰਗ ਦੇ, ਰੰਗ ਦੇ, ਰੰਗ ਦੇ, ਮੇਰਾ ਰੰਗ ਦੇ ਨਾਮ ਨਾਲ ਚੋਲਾ। ਰੰਗ ਦੇ, ਰੰਗ ਦੇ, ਰੰਗ ਦੇ, ਮੇਰਾ ਰੰਗ ਦੇ ਨਾਮ ਨਾਲ ਚੋਲਾ। ਰੰਗ ਦੇ, ਰੰਗ ਦੇ, ਰੰਗ ਦੇ, ਮੇਰਾ ਰੰਗ ਦੇ ਨਾਮ ਨਾਲ ਚੋਲਾ। ਜਿਹੜਾ ਜਿਹੜਾ ਰੰਗ ਗੁਰੂ ਨਾਨਕ ਰੰਗਿਆ, ਜਿਹੜਾ ਜਿਹੜਾ ਰੰਗ ਗੁਰੂ ਨਾਨਕ ਰੰਗਿਆ, ਧੰਨ ਹੋ ਨਾਨਕ ਧੰਨ ਹੋ, ਧੰਨ ਹੋ ਨਾਨਕ ਧੰਨ ਹੋ। ਧੰਨ ਹੋ ਨਾਨਕ ਧੰਨ ਹੋ, ਧੰਨ ਹੋ ਨਾਨਕ ਧੰਨ ਹੋ। ਜਿਹੜਾ ਜਿਹੜਾ ਰੰਗ ਗੁਰੂ ਨਾਨਕ ਰੰਗਿਆ, ਜਿਹੜਾ ਜਿਹੜਾ ਰੰਗ ਗੁਰੂ ਨਾਨਕ ਰੰਗਿਆ, ਉਹੀ ਉਹ ਰੰਗ ਮੈਂ ਤੁਹਾਡੇ ਕੋਲੋਂ ਮੰਗਿਆ, ਉਹੀ ਉਹ ਰੰਗ ਮੈਂ ਤੁਹਾਡੇ ਕੋਲੋਂ ਮੰਗਿਆ। ਨਾ ਰੱਖ ਮੈਥੋਂ ਓਹਲਾ, ਨਾ ਰੱਖ ਮੈਥੋਂ ਓਹਲਾ, ਮੇਰਾ ਰੰਗ ਦੇ ਨਾਮ ਨਾਲ ਚੋਲਾ। ਰੰਗ ਦੇ, ਰੰਗ ਦੇ, ਰੰਗ ਦੇ, ਮੇਰਾ ਰੰਗ ਦੇ ਨਾਮ ਨਾਲ ਚੋਲਾ। ਰੰਗ ਦੇ, ਰੰਗ ਦੇ, ਰੰਗ ਦੇ, ਮੇਰਾ ਰੰਗ ਦੇ ਨਾਮ ਨਾਲ ਚੋਲਾ। ਜਿਹੜਾ ਜਿਹੜਾ ਰੰਗ ਸ਼ਿਵ ਜੀ ਨੇ ਰੰਗਿਆ, ਜਿਹੜਾ ਜਿਹੜਾ ਰੰਗ ਗੁਰੂ ਸ਼ਿਵ ਜੀ ਨੇ ਰੰਗਿਆ, ਹੋ ਜਿਹੜਾ ਜਿਹੜਾ ਰੰਗ ਗੁਰੂ ਸ਼ਿਵ ਜੀ ਨੇ ਰੰਗਿਆ, ਉਹੀ ਉਹ ਰੰਗ ਮੈਂ ਤੁਹਾਡੇ ਕੋਲੋਂ ਮੰਗਿਆ। ਉਹੀ ਉਹ ਰੰਗ ਮੈਂ ਤੁਹਾਡੇ ਕੋਲੋਂ ਮੰਗਿਆ। ਨਾ ਰੱਖ ਮੈਥੋਂ ਓਹਲਾ, ਨਾ ਰੱਖ ਮੈਥੋਂ ਓਹਲਾ, ਮੇਰਾ ਰੰਗ ਦੇ ਨਾਮ ਨਾਲ ਚੋਲਾ। ਰੰਗ ਦੇ, ਰੰਗ ਦੇ, ਰੰਗ ਦੇ, ਮੇਰਾ ਰੰਗ ਦੇ ਨਾਮ ਨਾਲ ਚੋਲਾ।
ਜਿਹੜਾ ਜਿਹੜਾ ਰੰਗ ਗੁਰੂ ਦਰਸ਼ਨ ਰੰਗਿਆ, ਧੰਨ ਹੋ ਦਰਸ਼ਨ ਧੰਨ ਹੋ, ਧੰਨ ਹੋ ਦਰਸ਼ਨ ਧੰਨ ਹੋ। ਧੰਨ ਹੋ ਦਰਸ਼ਨ ਧੰਨ ਹੋ, ਧੰਨ ਹੋ ਦਰਸ਼ਨ ਧੰਨ ਹੋ। ਜਿਹੜਾ ਜਿਹੜਾ ਰੰਗ ਗੁਰੂ ਦਰਸ਼ਨ ਰੰਗਿਆ, ਜਿਹੜਾ ਜਿਹੜਾ ਰੰਗ ਗੁਰੂ ਦਰਸ਼ਨ ਰੰਗਿਆ, ਉਹੀ ਉਹ ਰੰਗ ਮੈਂ ਤੁਹਾਡੇ ਕੋਲੋਂ ਮੰਗਿਆ। ਉਹੀ ਉਹ ਰੰਗ ਮੈਂ ਤੁਹਾਡੇ ਕੋਲੋਂ ਮੰਗਿਆ। ਨਾ ਰੱਖ ਮੈਥੋਂ ਓਹਲਾ, ਨਾ ਰੱਖ ਮੈਥੋਂ ਓਹਲਾ, ਮੇਰਾ ਰੰਗ ਦੇ ਨਾਮ ਨਾਲ ਚੋਲਾ। ਰੰਗ ਦੇ, ਰੰਗ ਦੇ, ਰੰਗ ਦੇ, ਮੇਰਾ ਰੰਗ ਦੇ ਨਾਮ ਨਾਲ ਚੋਲਾ। ਰੰਗ ਦੇ, ਰੰਗ ਦੇ, ਰੰਗ ਦੇ, ਮੇਰਾ ਰੰਗ ਦੇ ਨਾਮ ਨਾਲ ਚੋਲਾ। ਮੇਰਾ ਰੰਗ ਦੇ ਨਾਮ ਨਾਲ ਚੋਲਾ, ਮੇਰਾ ਰੰਗ ਦੇ ਨਾਮ ਨਾਲ ਚੋਲਾ।